ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੀ ਨਵੀਂ YouTube video ਤੇ। ਤੇ ਗਾਇਜ਼, ਸਾਡੇ ਨਾ ਮਤਲਬ ਅਸੀਂ ਨੀਅਰ ਅਬਾਊਟ ਛੇ ਸੱਤ ਡੇਜ਼ ਤੋਂ ਵੀਡੀਓ ਨਹੀਂ ਪਾਈ ਹੈਗੀ YouTube ਤੇ। ਰੀਜ਼ਨ ਹੈਗੇ ਆ ਸਾਡੇ ਐਗਜ਼ਾਮੀਨੇਸ਼ਨ, ਸਾਡੇ ਨਾ ਐਗਜ਼ਾਮ ਚੱਲ ਰਹੇ ਨੇਗੇ, ਤਾਂ ਇਸ ਕਰਕੇ ਸਟੱਡੀ ਸਕੇਡਿਊਲ, ਮਤਲਬ ਸਕੇਡਿਊਲ 'ਚ ਜ਼ਿਆਦਾ ਸਟੱਡੀ ਹੋ ਰਹੀ ਹੈਗੀ ਤੇ ਹੈ ਨਾ, ਅਸੀਂ ਮਤਲਬ ਇਸੇ ਕਰਕੇ ਸਕੇਡਿਊਲ ਥੋੜ੍ਹਾ ਸਾਡਾ ਬਿਜ਼ੀ ਹੈ, ਮਤਲਬ ਇਸ ਕਰਕੇ ਅਸੀਂ ਵੀਡੀਓ ਨਹੀਂ ਪਾ ਰਹੇ ਹੈਗੇ ਕਈ ਦਿਨਾਂ ਤੋਂ। ਤੇ ਆਹ ਮਤਲਬ ਪਰਸੋਂ ਸਾਡਾ ਲਾਸਟ ਐਗਜ਼ਾਮ ਹੈ, ਮੇਰਾ ਹਿੰਦੀ ਦਾ ਤੇ ਗੁਰਮਨ ਦਾ I think English ਦਾ, ਹੈ ਨਾ?
ਹਮ
ਤੇ ਹੈ ਨਾ, ਉਹ ਤੋਂ ਬਾਅਦ ਫਿਰ ਅਸੀਂ ਆਪਣੀਆਂ ਸਾਰੀਆਂ ਵੀਡੀਓਜ਼ ਆ ਜਿਹੜੀਆਂ ਉਹ ਰੈਗੂਲਰ ਪਾਉਣੀਆਂ ਸ਼ੁਰੂ ਕਰ ਦਾਂਗੇ। ਉਹਨਾਂ ਤੱਕ ਤੁਸੀਂ ਸਪੋਰਟ ਕਰਦੇ ਰਹੋ ਤੇ ਵੇਟ ਕਰੋ ਬਸ ਸਿਰਫ ਪਰਸੋਂ ਤੱਕ ਦੀ। ਜੇ ਕੱਲ੍ਹ ਨੂੰ ਪੋਸੀਬਲ ਹੋ ਸਕਿਆ ਤਾਂ ਅਸੀਂ ਕੱਲ੍ਹ ਨੂੰ ਵੀ ਕੋਈ ਵੀਡੀਓ ਬਣਾਵਾਂਗੇ ਤੇ ਅਪਲੋਡ ਕਰਾਂਗੇ, ਬਟ ਮਤਲਬ ਪਰਸੋਂ ਸਾਡਾ ਲਾਸਟ ਐਗਜ਼ਾਮ ਹੈ, ਤਾਂ ਪਰਸੋਂ ਤੋਂ ਬਾਅਦ ਵੀਡੀਓਜ਼ ਰੈਗੂਲਰਲੀ ਆਉਣੀ ਸ਼ੁਰੂ ਹੋ ਜਾਣਗੀਆਂ। ਬਾਕੀ ਸਾਡੇ ਚੈਨਲ ਨੂੰ
ਗੁਰਮਨ, ਤੂੰ ਦੱਸ। ਗੁਰਮਨ, ਤੂੰ ਦੱਸ।
ਬਾਕੀ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ।
ਦੱਸ।
ਗਾਇਸ, ਸਾਡੇ ਚੱਲ ਰਹੇ ਨੇ ਐਗਜ਼ਾਮ, ਜੇ ਤੁਹਾਡੇ ਵੀ ਹਜੇ ਚੱਲ ਰਹੇ ਨੇ ਤੇ ਤੁਹਾਡੇ ਕਿੰਨੇ ਰਹਿ ਗਏ, ਤਾਂ ਫਿਰ ਕਮੈਂਟ ਸੈਕਸ਼ਨ 'ਤੇ ਦੱਸ ਦਿਓ।
ਗੁਰਮਨ ਸਾਡੀ ਪੜ੍ਹਦੀ ਨਹੀਂ ਹੈਗੀ, ਇਹ ਬਾਹਰ ਰਹਿੰਦੀ ਹੈ, ਖੇਡਦੀ ਸਾਰਾ ਦਿਨ।
ਪੜ੍ਹਦੀ ਆ ਮੈਂ।
ਖੇਡਦੀ ਰਹਿੰਦੀ ਹੈ ਸਾਰਾ ਦਿਨ ਇਹ।
ਤੇ
ਗਾਇਸ, ਖੇਲਣਾ ਵੀ ਜ਼ਰੂਰੀ ਹੈ, ਮਾਈਂਡ ਫਰੈਸ਼ ਰਹਿੰਦਾ ਹੈ, ਨਹੀਂ ਤਾਂ
ਇਹਦਾ ਜ਼ਿਆਦਾ ਫਰੈਸ਼ ਹੁੰਦਾ ਹੈਗਾ, ਇਹਦਾ ਜ਼ਿਆਦਾ ਫਰੈਸ਼ ਹੋ ਜਾਂਦਾ ਮਾਈਂਡ।
ਤੇ ਵੀਡੀਓ ਨੂੰ ਬਸ ਲਾਈਕ, ਸ਼ੇਅਰ ਤੇ ਕਮੈਂਟ ਕਰੋ, ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸਪੋਰਟ ਕਰੋ ਤੇ ਧੰਨਵਾਦ।
ਹੁਣ ਤਾਂ ਅਗਲੀ ਵੀਡੀਓ ਲਈ bye bye.
Bye bye.
Bye bye.